ਦੇਸ਼ ਵਿਰੋਧੀ ਤਾਕਤਾਂ ਵੱਲੋਂ ਲਗਾਤਾਰ ਫਿਰਕੂ ਭਾਵਨਾ ਭੜਕਾਉਣ ਦੇ ਯਤਨ ਕੀਤੇ ਜਾ ਰਹੇ ਨੇ, ਜਿਸ ਦੇ ਚੱਲਦੇ ਅਜਨਾਲਾ ਦੇ ਗਾਜ਼ੀਪੀਰ ਰੋਡ ਤੇ ਖੇਤਾਂ ਕੋਲ ਕਿਸੇ ਸ਼ਰਾਰਤੀ ਅਨਸਰ ਵੱਲੋਂ ਗਊ ਵੰਸ਼ ਪਾਏ ਗਏ ਤੇ ਗਊ ਦੇ ਟੁਕੜੇ ਕਰਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਮੌਕੇ ਪੁਲਿਸ ਨੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਇਹਨਾਂ ਟੁਕੜਿਆਂ ਨੂੰ ਕਬਜ਼ੇ ਵਿੱਚ ਲੈ ਲਿਆ। ਜਾਣਕਾਰੀ ਮੁਤਾਬਕ ਡੀਐਸਪੀ ਅਜਨਾਲਾ ਗੁਰਵਿੰਦਰ ਸਿੰਘ ਔਲਖ ਨੇ ਦੱਸਿਆ ਕਿ ਉਹਨਾਂ ਵੱਲੋਂ ਵੈਟਰਨਰੀ ਵਿਭਾਗ ਦੇ ਅਧਿਕਾਰੀਆਂ ਨੂੰ ਸੱਦਿਆ ਗਿਆ ਹੈ ਤੇ ਇਹਨਾਂ ਮਾਸ ਦੇ ਟੁਕੜਿਆਂ ਦੀ ਜਾਂਚ ਕਰਵਾਈ ਜਾ ਰਹੀ ਹੈ। ਜੇਕਰ ਇਹ ਗਊ ਮਾਸ ਦੇ ਟੁਕੜੇ ਨਿਕਲੇ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸੰਦੀਪ ਕੌਸ਼ਲ ਹੈ। ਅੱਜ ਅ, ਸਵੇਰੇ ਸਾਨੂੰ ਥੋੜ੍ਹੀ ਦੇਰ ਪਹਿਲਾਂ ਹੀ ਸਾਡੇ ਐਡਵੋਕੇਟ ਸਾਹਿਬ ਇੱਥੇ ਗੁੱਜੇ ਪੀਰ ਤੋਂ, ਇਹਨਾਂ ਨੇ ਇੱਕ ਜਾਣਕਾਰੀ ਦਿੱਤੀ ਹੈ ਕਿ ਇੱਥੇ ਜੋ ਨਵਾਂ ਬਾਈਪਾਸ ਬਣ ਰਿਹਾ, ਉਹਦੇ ਵਿੱਚ ਵੱਡੇ ਵੱਡੇ ਜਿਹੜੇ ਆ ਲਿਫਾਫੇ ਚਰਬੀ ਨਾਲ ਭਰੇ ਹੋਏ ਆ। ਉਸ ਤੋਂ ਇਲਾਵਾ ਅਸੀਂ ਦੇਖਿਆ ਆ ਕਿ ਅ, ਗਊ ਦਾ ਸਿਰ ਆ, ਨਾਲ ਕਿਸੇ ਨੇ ਰੱਸੀ ਪਾ ਕੇ ਗਊ ਨੂੰ ਇੱਥੇ ਲਿਆ ਕੇ ਫਿਰ ਉਹਦਾ ਕਤਲ ਕੀਤਾ ਗਿਆ। ਸੋ ਉਸ ਤੋਂ ਇਹ ਜਾਣਕਾਰੀ ਪ੍ਰਾਪਤ ਹੋ ਰਹੀ ਹੈ, ਜੋ ਮੌਜੂਦਾ ਹਾਲਾਤ ਆ, ਕਿ ਇੱਥੇ ਵੱਡੇ ਪੱਧਰ ਤੇ ਦੋ ਚਾਰ ਥਾਵਾਂ ਤੇ ਜਿਹੜਾ ਆ ਗਊ ਕਤਲ ਹੋ ਰਹੇ ਆ ਇੱਥੇ।
ਸੈਰ ਕਰਨ ਜਾਈਦਾ ਬੜਾ ਹੈਗਾ ਤੇ ਬਾਈ ਕੁੜੀ ਗੰਦ ਪਿਆ ਰਹਿਣਾ ਕੋਈ ਮਾੜੀ ਬਹੁਤ ਲੋਕਾਂ ਦਾ ਇਹਨਾਂ ਨੇ ਕਹਿੰਦੇ ਕੋਈ ਲਿਆ ਕੇ ਵੱਢ ਕੇ ਸੁੱਟੀ ਜਾਣੀ।
ਤੋਂ ਉਹ- ਉਹਦੇ ਤਹਿਤ ਅਸੀਂ ਹੁਣ ਐਸਐਚਓ ਸਾਹਿਬ ਨੂੰ ਵੀ ਕਾਲ ਕੀਤੀ ਆ, ਉਹ ਵੀ ਮੌਕੇ ਤੇ ਆ ਰਹੇ ਆ।
ਹਾਂ, ਕੀ ਜਾਂਦਾ ਕੋਈ ਨਾ ਸਫਾਈ ਕਰਦੇ ਆ, ਕੱਟ ਕੁੱਟ ਕੇ ਸਾਫ਼ ਸੁਥਰਾ ਕਰਕੇ ਲਿਫਾਫੇ ਦੇ ਵਿੱਚ ਸੁੱਟਦੇ।
ਤੋਂ ਅਸੀਂ ਮੰਗ ਕਰਦੇ ਆ ਕਿ ਸਭ ਤੋਂ ਪਹਿਲਾਂ ਜਿਹੜਾ ਆ ਇਸ ਚੀਜ਼ ਦੀ ਜਾਂਚ ਕੀਤੀ ਜਾਵੇ ਕਿ ਇਹ ਕਿਹੜੇ ਵਿਅਕਤੀ ਨੇ ਅਤੇ ਫੌਰੀ ਤੌਰ ਤੇ ਜਿਹੜਾ ਆ ਪਰਚਾ ਜਿਹੜਾ ਦਰਜ ਕੀਤਾ ਜਾਵੇ ਤੇ ਨਾਲ ਹੀ ਜਿਹੜੀ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ ਅਤੇ ਇਸ ਚੀਜ਼ ਨੂੰ ਨੱਥ ਪਾਈ ਜਾਵੇ, ਤਾਂ ਜੋ ਅਮਨ ਜਿਹੜਾ ਭਾਈਚਾਰਾ ਸਾਂਝ ਆ ਉਹ ਸਾਡੇ ਅਜਨਾਲੇ ਸ਼ਹਿਰ ਦੇ ਵਿੱਚ ਬਣੀ ਰਹੇ।
ਸਾਡਾ ਥਾਣਾ ਅਜਨਾਲਾ ਦਾ ਏਰੀਆ ਜੀ, ਗੁੱਜਾ ਪੀਰ ਬਾਈਪਾਸ ਵੱਜਦਾ ਹੈ ਜੀ, ਇਹ ਨਵਾਂ ਬਾਈਪਾਸ ਬਣ ਰਿਹਾ ਹੈ। ਅੱਜ ਸਾਨੂੰ ਇੱਥੋਂ ਇਤਲਾਹ ਮਿਲੀ ਵੀ ਕੁਝ ਲਿਫਾਫਿਆਂ ਦੇ ਵਿੱਚ ਕੁਝ ਇਹੋ ਜਿਹਾ ਮਟੀਰੀਅਲ ਹੈਗਾ ਵਾ ਜਿਹਦੇ ਤੋਂ ਐਂ ਲੱਗਦਾ ਵਾ ਜਿਵੇਂ ਕਿਸੇ ਨੇ ਕੋਈ ਅਹ, ਗਾਂ ਦਾ ਜਿਸ ਤਰ੍ਹਾਂ ਚਰਬੀ ਹੋਵੇ ਜਾਂ ਕੁਝ ਇਹੋ ਜਿਹਾ ਇਹਨਾਂ ਨੇ ਮਹਿਸੂਸ ਕੀਤਾ ਵਾ ਇਲਾਕੇ ਵਾਲਿਆਂ ਨੇ। ਅਸੀਂ ਤੁਰੰਤ ਮੌਕੇ ਤੇ ਪਹੁੰਚ ਗਏ ਹਾਂ ਜੀ। ਅਸੀਂ ਇੱਥੇ ਵੈਟਨਰੀ ਡਾਕਟਰਾਂ ਦੀ ਟੀਮ ਬੁਲਾਈ ਆ ਤੇ ਬਾਕੀ ਵੈਰੀਫਾਈ ਕਰਕੇ ਅਸੀਂ ਤੇ ਜੇ ਇਹੋ ਜਿਹੀ ਕੋਈ ਗੱਲ ਪਾਈ ਗਈ ਤਾਂ ਬਿਲਕੁਲ ਅਸੀਂ ਉਸੇ ਵੇਲੇ ਜਿਹੜੀ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕਰਾਂਗੇ।
ਦੇਸ਼ ਵਿਰੋਧੀ ਤਾਕਤਾਂ ਵੱਲੋਂ ਲਗਾਤਾਰ ਫਿਰਕੂ ਭਾਵਨਾ ਭੜਕਾਉਣ ਦੇ ਯਤਨ ਕੀਤੇ ਜਾ ਰਹੇ ਨੇ, ਜਿਸ ਦੇ ਚੱਲਦੇ ਅਜਨਾਲਾ ਦੇ ਗਾਜ਼ੀਪੀਰ ਰੋਡ ਤੇ ਖੇਤਾਂ ਕੋਲ ਕਿਸੇ ਸ਼ਰਾਰਤੀ ਅਨਸਰ ਵੱਲੋਂ ਗਊ ਵੰਸ਼ ਪਾਏ ਗਏ ਤੇ ਗਊ ਦੇ ਟੁਕੜੇ ਕਰਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਮੌਕੇ ਪੁਲਿਸ ਨੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਇਹਨਾਂ ਟੁਕੜਿਆਂ ਨੂੰ ਕਬਜ਼ੇ ਵਿੱਚ ਲੈ ਲਿਆ। ਜਾਣਕਾਰੀ ਮੁਤਾਬਕ ਡੀਐਸਪੀ ਅਜਨਾਲਾ ਗੁਰਵਿੰਦਰ ਸਿੰਘ ਔਲਖ ਨੇ ਦੱਸਿਆ ਕਿ ਉਹਨਾਂ ਵੱਲੋਂ ਵੈਟਰਨਰੀ ਵਿਭਾਗ ਦੇ ਅਧਿਕਾਰੀਆਂ ਨੂੰ ਸੱਦਿਆ ਗਿਆ ਹੈ ਤੇ ਇਹਨਾਂ ਮਾਸ ਦੇ ਟੁਕੜਿਆਂ ਦੀ ਜਾਂਚ ਕਰਵਾਈ ਜਾ ਰਹੀ ਹੈ। ਜੇਕਰ ਇਹ ਗਊ ਮਾਸ ਦੇ ਟੁਕੜੇ ਨਿਕਲੇ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸੰਦੀਪ ਕੌਸ਼ਲ ਹੈ। ਅੱਜ ਅ, ਸਵੇਰੇ ਸਾਨੂੰ ਥੋੜ੍ਹੀ ਦੇਰ ਪਹਿਲਾਂ ਹੀ ਸਾਡੇ ਐਡਵੋਕੇਟ ਸਾਹਿਬ ਇੱਥੇ ਗੁੱਜੇ ਪੀਰ ਤੋਂ, ਇਹਨਾਂ ਨੇ ਇੱਕ ਜਾਣਕਾਰੀ ਦਿੱਤੀ ਹੈ ਕਿ ਇੱਥੇ ਜੋ ਨਵਾਂ ਬਾਈਪਾਸ ਬਣ ਰਿਹਾ, ਉਹਦੇ ਵਿੱਚ ਵੱਡੇ ਵੱਡੇ ਜਿਹੜੇ ਆ ਲਿਫਾਫੇ ਚਰਬੀ ਨਾਲ ਭਰੇ ਹੋਏ ਆ। ਉਸ ਤੋਂ ਇਲਾਵਾ ਅਸੀਂ ਦੇਖਿਆ ਆ ਕਿ ਅ, ਗਊ ਦਾ ਸਿਰ ਆ, ਨਾਲ ਕਿਸੇ ਨੇ ਰੱਸੀ ਪਾ ਕੇ ਗਊ ਨੂੰ ਇੱਥੇ ਲਿਆ ਕੇ ਫਿਰ ਉਹਦਾ ਕਤਲ ਕੀਤਾ ਗਿਆ।
ਹਾਂਜੀ, ਕੀ ਹਾਲ ਕੀ ਹਾਲ ਜੀ? ਠੀਕ ਠਾਕ।
ਸੋ ਉਸ ਤੋਂ ਇਹ ਜਾਣਕਾਰੀ ਪ੍ਰਾਪਤ ਹੋ ਰਹੀ ਹੈ, ਜੋ ਮੌਜੂਦਾ ਹਾਲਾਤ ਆ, ਕਿ ਇੱਥੇ ਵੱਡੇ ਪੱਧਰ ਤੇ ਦੋ ਚਾਰ ਥਾਵਾਂ ਤੇ ਜਿਹੜੇ ਆ ਗਊ ਕਤਲ ਹੋ ਰਹੇ ਆ ਇੱਥੇ।
ਸਵੇਰੇ ਸਵੇਰੇ ਸੈਰ ਕਰਨ ਜਾਈਦਾ ਵੈਸੇ ਬੜਾ ਹੈ ਤੇ ਕੁੜੀਆਂ ਗੰਦ ਪਿਆ ਰਹਿਣਾ ਕੋਈ ਮਾੜੀ ਗੱਲ। ਹਾਂ, ਬਹੁਤ ਲੋਕਾਂ ਵਾਲੇ ਬੜੇ
ਤੋਂ ਉਹ- ਉਹਦੇ ਤਹਿਤ ਅਸੀਂ ਹੁਣ ਐਸਐਚਓ ਸਾਹਿਬ ਨੂੰ ਵੀ ਕਾਲ ਕੀਤੀ ਆ, ਉਹ ਵੀ ਮੌਕੇ ਤੇ ਆ ਰਹੇ ਆ।
ਆਹੋ, ਕੀ ਜਾਂਦਾ ਕੋਈ ਸਫਾਈ ਕਰਕੇ ਨਾ, ਕੱਟ ਕੁੱਟ ਕੇ ਸਾਫ਼ ਸੁਫ ਕਰਕੇ ਲਿਫਾਫੇ ਦੇ ਵਿੱਚ ਸੁੱਟ ਦੇ।
ਤੋਂ ਅਸੀਂ ਮੰਗ ਕਰਦੇ ਆ ਕਿ ਸਭ ਤੋਂ ਪਹਿਲਾਂ ਜਿਹੜਾ ਆ ਇਸ ਚੀਜ਼ ਦੀ ਜਾਂਚ ਕੀਤੀ ਜਾਵੇ ਕਿ ਇਹ ਕਿਹੜੇ ਵਿਅਕਤੀ ਨੇ ਅਤੇ ਫੌਰੀ ਤੌਰ ਤੇ ਜਿਹੜਾ ਆ ਪਰਚਾ ਜਿਹੜਾ ਦਰਜ ਕੀਤਾ ਜਾਵੇ ਤੇ ਨਾਲ ਹੀ ਜਿਹੜੀ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ ਅਤੇ ਇਸ ਚੀਜ਼ ਨੂੰ ਨੱਥ ਪਾਈ ਜਾਵੇ, ਤਾਂ ਜੋ ਅਮਨ ਜਿਹੜਾ ਭਾਈਚਾਰਾ ਸਾਂਝ ਆ ਉਹ ਸਾਡੇ ਅਜਨਾਲੇ ਸ਼ਹਿਰ ਦੇ ਵਿੱਚ ਬਣੀ ਰਹੇ।
ਸਾਡਾ ਥਾਣਾ ਅਜਨਾਲਾ ਦਾ ਏਰੀਆ ਜੀ, ਗੁੱਜਾ ਪੀਰ ਬਾਈਪਾਸ ਵੱਜਦਾ ਹੈ ਜੀ, ਇਹ ਨਵਾਂ ਬਾਈਪਾਸ ਬਣ ਰਿਹਾ ਹੈ। ਅੱਜ ਸਾਨੂੰ ਇੱਥੋਂ ਇਤਲਾਹ ਮਿਲੀ ਵੀ ਕੁਝ ਲਿਫਾਫਿਆਂ ਦੇ ਵਿੱਚ ਕੁਝ ਇਹੋ ਜਿਹਾ ਮਟੀਰੀਅਲ ਹੈਗਾ ਵਾ ਜਿਹਦੇ ਤੋਂ ਐਂ ਲੱਗਦਾ ਵਾ ਜਿਵੇਂ ਕਿਸੇ ਨੇ ਕੋਈ ਅਹ, ਗਾਂ ਦਾ ਜਿਸ ਤਰ੍ਹਾਂ ਚਰਬੀ ਹੋਵੇ ਜਾਂ ਕੁਝ ਇਹੋ ਜਿਹਾ ਇਹਨਾਂ ਨੇ ਮਹਿਸੂਸ ਕੀਤਾ ਵਾ ਇਲਾਕੇ ਵਾਲਿਆਂ ਨੇ। ਅਸੀਂ ਤੁਰੰਤ ਮੌਕੇ ਤੇ ਪਹੁੰਚ ਗਏ ਹਾਂ ਜੀ। ਅਸੀਂ ਇੱਥੇ ਵੈਟਨਰੀ ਡਾਕਟਰਾਂ ਦੀ ਟੀਮ ਬੁਲਾਈ ਆ ਤੇ ਬਾਕੀ ਵੈਰੀਫਾਈ ਕਰਕੇ ਅਸੀਂ ਤੇ ਜੇ ਇਹੋ ਜਿਹੀ ਕੋਈ ਗੱਲ ਪਾਈ ਗਈ ਤਾਂ ਬਿਲਕੁਲ ਅਸੀਂ ਉਸੇ ਵੇਲੇ ਜਿਹੜੀ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕਰਾਂਗੇ।